Pro Punjab TV ਦੇਖ ਰਹੇ ਹੋ ਤੁਸੀਂ, ਤਾਂ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਬਲੈਕਆਊਟ ਦੇ ਨਾਲ ਜੁੜੀ ਹੋਈ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਲੈਕਆਊਟ ਕੀਤਾ ਗਿਆ। ਉੱਥੇ ਜੇਕਰ ਗੱਲ ਕਰ ਲਈਏ ਤਾਂ ਸੰਗਰੂਰ ਦੇ ਵਿੱਚ ਵੀ ਬਲੈਕਆਊਟ ਦੇਖਣ ਨੂੰ ਮਿਲਿਆ, ਤਾਂ ਗੁਰਦਾਸਪੁਰ ਦੇ ਵਿੱਚ ਵੀ ਬਲੈਕਆਊਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਾਲ ਹੀ ਨਾਲ ਤਰਨਤਾਰਨ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਆਸੇ-ਪਾਸੇ ਤੁਹਾਨੂੰ ਘੁੱਪ ਹਨੇਰਾ ਨਜ਼ਰ ਆ ਰਿਹਾ। ਉੱਥੇ ਹੀ ਫਿਰੋਜ਼ਪੁਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਆਸੇ-ਪਾਸੇ ਜੋ ਕੁਝ ਵੀ ਨਜ਼ਰ ਨਹੀਂ ਆ ਰਿਹਾ, ਆਸੇ-ਪਾਸੇ ਬਲੈਕਆਊਟ ਹੋਇਆ ਪਿਆ। ਤੇ ਨਾਲ ਹੀ ਨਾਲ ਅੰਮ੍ਰਿਤਸਰ ਦੇ ਵਿੱਚ ਵੀ ਬਲੈਕਆਊਟ ਦੇਖਣ ਨੂੰ ਮਿਲਿਆ, ਜਿੱਥੇ ਜੋ ਅੰਦਰ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਵੀ ਬਲੈਕਆਊਟ ਰੱਖਿਆ ਗਿਆ। ਤੇ ਉੱਥੇ ਹੀ ਜੋ ਪੂਰਨ ਤੌਰ ਤੇ ਲੋਕਾਂ ਦਾ ਸਮਰਥਨ ਵੀ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਮਿਲਦਾ ਹੋਇਆ ਇਸ ਬਲੈਕਆਊਟ ਨੂੰ ਨਜ਼ਰ ਆ ਰਿਹਾ, ਜਿੱਥੇ ਅੱਜ ਪਹਿਲਾਂ ਦਿਨ ਦੇ ਵਿੱਚ ਮੌਕ ਡਰਿਲ ਵੱਖ-ਵੱਖ ਥਾਵਾਂ ਤੇ ਕਰਵਾਈ ਗਈ। ਉੱਥੇ ਹੀ ਰਾਤ ਨੂੰ ਜਦੋਂ 8 ਵਜੇ ਦਾ ਸਮਾਂ ਸੀ ਕਿ 8 ਵਜੇ ਤੋਂ ਬਲੈਕਆਊਟ ਸ਼ੁਰੂ ਹੋ ਜਾਣਾ, ਜਿਹੜਾ 15 ਮਿੰਟ ਤੋਂ ਲੈ ਕੇ 1 ਘੰਟੇ ਤੱਕ ਦਾ ਦੱਸਿਆ ਜਾ ਰਿਹਾ ਸੀ ਕਿ ਕਿਤੇ 15 ਮਿੰਟ ਤੋਂ ਸ਼ੁਰੂ ਹੋਊਗਾ, ਕਿਤੇ ਇਹ ਅੱਧੇ ਘੰਟੇ ਦਾ ਹੋਵੇਗਾ ਤੇ ਕਿਤੇ 1 ਘੰਟੇ ਦਾ ਵੀ ਇਹ ਬਲੈਕਆਊਟ ਰੱਖਿਆ ਜਾਵੇਗਾ। ਉੱਥੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਲੈਕਆਊਟ ਰੱਖਿਆ ਗਿਆ, ਜਿੱਥੇ ਪੰਜਾਬ ਦੇ ਜੋ ਸਰਹੱਦੀ ਜ਼ਿਲ੍ਹੇ ਨੇ ਜ਼ਿਆਦਾਤਰ ਉਹਨਾਂ ਦੇ ਵਿੱਚ ਇਹ ਬਲੈਕਆਊਟ ਰੱਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਫਾਜ਼ਿਲਕਾ, ਸੰਗਰੂਰ, ਉੱਥੇ ਹੀ ਲੁਧਿਆਣੇ ਦੇ ਵਿੱਚ ਵੀ ਬਲੈਕਆਊਟ ਜੋ ਦੇਖਣ ਨੂੰ ਮਿਲਿਆ। ਤਾਂ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਆਪਣੀ ਸਕਰੀਨ ਉੱਤੇ ਦੇਖ ਰਹੇ ਹੋ ਕਿ ਸੰਗਰੂਰ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ ਅਤੇ ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਪਾ ਰਹੇ ਹੋ, ਜਿੱਥੇ ਬਲੈਕਆਊਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੋ ਹੈ ਘੁੱਪ ਹਨੇਰਾ ਨਜ਼ਰ ਆਇਆ ਵੱਖ-ਵੱਖ ਥਾਵਾਂ ਤੇ। ਜਦੋਂ ਬਲੈਕਆਊਟ ਦੇ ਸਾਇਰਨ ਵੱਜੇ, ਉੱਚੀ ਉੱਚੀ ਇਹ ਸਾਇਰਨ ਵਜਾਏ ਗਏ, ਉਸ ਤੋਂ ਬਾਅਦ ਲੋਕ ਵੀ ਕਿਤੇ ਨਾ ਕਿਤੇ ਇਸ ਜੋ ਹੈ ਸਮਰਥਨ ਕਰਦੇ ਹੋਏ ਇਸ ਬਲੈਕਆਊਟ ਦਾ ਨਜ਼ਰ ਆ ਰਹੇ। ਪਰ ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਜੋ ਹੈ ਆਪਣੀਆਂ ਵਹੀਕਲਾਂ ਦੀਆਂ ਲਾਈਟਾਂ ਵੀ ਬੰਦ ਨਹੀਂ ਕੀਤੀਆਂ ਗਈਆਂ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸੀ ਕਿ ਜਦੋਂ ਬਲੈਕਆਊਟ ਹੋਵੇਗਾ, ਜਦੋਂ ਤੁਹਾਨੂੰ ਸਿਗਨਲ ਇਸ ਦਾ ਮਿਲੇਗਾ ਤਾਂ ਤੁਸੀਂ ਨੇ ਬਲੈਕਆਊਟ ਦਾ ਸਮਰਥਨ ਕਰਨਾ, ਆਪਣੇ ਘਰ ਤੇ ਬਾਹਰ ਦੀਆਂ ਲਾਈਟਾਂ ਨੂੰ ਬੰਦ ਰੱਖਣਾ। ਤੇ ਨਾਲ ਹੀ ਨਾਲ ਜੇਕਰ ਕੋਈ ਲੋਕ ਕਿਸੇ ਵਹੀਕਲ ਤੇ ਜਾ ਰਹੇ ਨੇ ਤਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਜੋ ਬਲੈਕਆਊਟ ਦਾ ਸਿਗਨਲ ਮਿਲ ਗਿਆ ਤਾਂ ਉੱਥੇ ਹੀ ਉਹ ਆਪਣੇ ਵਹੀਕਲ ਦਾ ਵੀ ਜੋ ਲਾਈਟਾਂ ਨੂੰ ਬੰਦ ਕਰਕੇ ਇਸ ਬਲੈਕਆਊਟ ਦਾ ਸਮਰਥਨ ਕਰਨ। ਤਾਂ ਉਸ ਤੋਂ ਬਾਅਦ ਹਾਲਾਂਕਿ ਕੁਝ ਲੋਕਾਂ ਦੇ ਵੱਲੋਂ ਬਲੈਕਆਊਟ ਦਾ ਜੋ ਸਮਰਥਨ ਤੁਸੀਂ ਦੇਖ ਸਕਦੇ ਹੋ ਕਿ ਲਾਈਟਾਂ ਚਲਾਈਆਂ ਵੀ ਗਈਆਂ ਆਪਣੇ ਵਹੀਕਲਾਂ ਦੀਆਂ, ਪਰ ਜ਼ਿਆਦਾਤਰ ਲੋਕਾਂ ਦੇ ਵੱਲੋਂ ਸਮਰਥਨ ਕੀਤਾ ਗਿਆ। ਵੱਖ-ਵੱਖ ਸ਼ਹਿਰਾਂ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਪੰਜਾਬ ਦੇ ਵਿੱਚ ਇਹ ਬਲੈਕਆਊਟ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿ 5 ਸਕਰੀਨਾਂ ਤੁਸੀਂ ਆਪਣੇ ਜੋ ਹੈ ਵੱਖ-ਵੱਖ ਥਾਵਾਂ ਦੀਆਂ ਆਪਣੀ ਸਕਰੀਨ ਦੇ ਉੱਪਰ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਜਿੱਥੇ ਸੰਗਰੂਰ, ਗੁਰਦਾਸਪੁਰ, ਉੱਥੇ ਹੀ ਅੰਮ੍ਰਿਤਸਰ, ਫਿਰੋਜ਼ਪੁਰ ਤੇ ਨਾਲ ਹੀ ਨਾਲ ਤਰਨਤਾਰਨ ਤੋਂ ਤੁਸੀਂ ਇਹ ਤਸਵੀਰਾਂ ਦੇਖ ਪਾ ਰਹੇ ਹੋ, ਜਿੱਥੇ ਪੰਜਾਬ ਦੇ ਵਿੱਚ ਇਹ ਬਲੈਕਆਊਟ ਹੋਇਆ। ਉੱਥੇ ਹੀ ਜੇਕਰ ਦੂਜੇ ਸੂਬਿਆਂ ਦੀ ਗੱਲ ਕਰ ਲਈਏ, ਪੰਜਾਬ ਜੋ ਹੈ ਆਪਣੇ ਦੇਸ਼ ਦੇ ਦੂਜੇ ਸੂਬਿਆਂ ਦੀ ਗੱਲ ਕਰ ਲਈਏ ਤਾਂ ਪੰਜਾਬ, ਹਰਿਆਣਾ ਦੇ ਨਾਲ ਨਾਲ 6 ਹੋਰ ਸੂਬਿਆਂ ਦੇ ਵਿੱਚ ਜੋ ਅੱਜ ਪਹਿਲਾਂ ਮੌਕ ਡਰਿੱਲਾਂ ਕਰਵਾਈਆਂ ਗਈਆਂ, ਉੱਥੇ ਹੀ ਬਲੈਕਆਊਟ ਵੀ ਰੱਖਿਆ ਗਿਆ, ਕਿਉਂਕਿ ਲੋਕਾਂ ਨੂੰ ਇਹ ਪ੍ਰਸ਼ਾਸਨ ਦੇ ਵੱਲੋਂ ਤਿਆਰ ਕੀਤਾ ਜਾ ਰਿਹਾ, ਕਿਉਂਕਿ ਜੇਕਰ ਕੱਲ ਨੂੰ ਕੋਈ ਵੀ ਹਾਲਾਤ ਬਣਦੇ ਨੇ ਤਾਂ ਸਿਵਲ ਡਿਫੈਂਸ ਦੇ ਜ਼ਰੀਏ ਇਸ ਨੂੰ ਲੋਕਾਂ ਨੂੰ ਤਿਆਰ ਕਿਵੇਂ ਕੀਤਾ ਜਾਵੇ, ਲੋਕਾਂ ਨੂੰ ਸੁਚੇਤ ਕਿਵੇਂ ਕੀਤਾ ਜਾਵੇ। ਕਿਉਂਕਿ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਭਾਰਤ ਪਾਕਿਸਤਾਨ ਵਿਚਾਲੇ ਜੋ ਯੁੱਧ ਵਰਗੇ ਹਾਲਾਤ ਬਣਦੇ ਨੇ, ਮਾਹੌਲ ਤਣਾਅਪੂਰਨ ਹੁੰਦਾ, ਉਸ ਤੋਂ ਬਾਅਦ ਜੋ ਹਾਲਾਤ ਬਣੇ ਉਹਨਾਂ ਤੋਂ ਕਿਤੇ ਨਾ ਕਿਤੇ ਪ੍ਰਸ਼ਾਸਨ ਸਿੱਖਦਾ ਹੋਇਆ ਨਜ਼ਰ ਆ ਰਿਹਾ। ਦੇਸ਼ ਨੂੰ ਜੋ ਸਰਹੱਦੀ ਸੂਬੇ ਲੱਗਦੇ ਨੇ ਪਾਕਿਸਤਾਨ ਦੇ ਨਾਲ, ਉਹਨਾਂ ਨੂੰ ਜੋ ਅਲਰਟ ਕਰਨਾ, ਉਹਨਾਂ ਨੂੰ ਜੋ ਇੱਕ ਤਰ੍ਹਾਂ ਨਾਲ ਜੋ ਹੈ ਜਾਗਰੂਕ ਕਰਨਾ ਕਿ ਜੇਕਰ ਕੱਲ੍ਹ ਨੂੰ ਅਜਿਹੇ ਹਾਲਾਤ ਬਣਦੇ ਨੇ ਤਾਂ ਉਹਨਾਂ ਹਾਲਾਤਾਂ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਇਸ ਨੂੰ ਲੈ ਕੇ ਜੋ ਇਹ ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ ਸਿਵਲ ਡਿਫੈਂਸ ਦੇ ਵੱਲੋਂ ਲੋਕਾਂ ਨੂੰ ਤਿਆਰ ਕੀਤਾ ਜਾ ਰਿਹਾ। ਕਿਉਂਕਿ ਜਦੋਂ ਯੁੱਧ ਵਰਗੇ ਹਾਲਾਤ ਕਿਤੇ ਨਾ ਕਿਤੇ ਬਣਦੇ ਨੇ ਤਾਂ ਉੱਥੇ ਸਭ ਤੋਂ ਜ਼ਿਆਦਾ ਜੋ ਜ਼ਰੂਰੀ ਹੁੰਦਾ ਉਹ ਲੋਕਾਂ ਦਾ ਜੋ ਜਾਨ ਮਾਲ ਦੀ ਰੱਖਿਆ ਕਰਨ ਲਈ ਜੋ ਦੇਸ਼ ਲਈ ਜ਼ਰੂਰੀ ਹੁੰਦੀ ਹੈ। ਇਸ ਨੂੰ ਲੈ ਕੇ ਇਹ ਤੁਸੀਂ ਦੇਖ ਸਕਦੇ ਹੋ ਕਿ ਸਿਵਲ ਡਿਫੈਂਸ ਦੀ ਤਿਆਰੀ ਕੀਤੀ ਜਾ ਰਹੀ ਹੈ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਤੁਸੀਂ ਜੇਕਰ ਕੱਲ੍ਹ ਨੂੰ ਇਨ ਫਿਊਚਰ ਅਜਿਹੇ ਹਾਲਾਤ ਬਣਦੇ ਨੇ ਤਾਂ ਤੁਸੀਂ ਕਿਸ ਤਰੀਕੇ ਦੇ ਨਾਲ ਤਿਆਰ ਰਹਿਣਾ। ਤੁਸੀਂ ਜੇਕਰ ਕੋਈ ਤੁਹਾਨੂੰ ਲੱਗਦਾ ਕਿ ਕੋਈ ਹਮਲਾ ਹੁੰਦਾ ਤਾਂ ਉਸ ਵੇਲੇ ਜਦੋਂ ਸਾਇਰਨ ਵਜਾਏ ਜਾਣਗੇ ਤਾਂ ਉਸ ਨੂੰ ਤੁਸੀਂ ਨੇ ਕਿਵੇਂ ਟੈਕਲ ਕਰਨਾ, ਕਿਵੇਂ ਆਪਣੇ ਆਪ ਦੀ ਰੱਖਿਆ ਕਰਨੀ। ਹਾਲਾਂਕਿ ਜੋ ਫੌਜ, ਆਰਮੀ ਜੋ ਹੈ ਲੋਕਾਂ ਦੇ ਲਈ ਮੌਜੂਦ ਹੁੰਦੀ ਹੈ, ਲੋਕਾਂ ਦੀ ਰੱਖਿਆ ਦੇ ਲਈ ਮੌਜੂਦ ਹੁੰਦੀ ਹੈ, ਪਰ ਫਿਰ ਵੀ ਲੋਕ ਆਪਣੇ ਪੱਧਰ ਦੇ ਉੱਪਰ ਕਿਸ ਤਰੀਕੇ ਦੇ ਨਾਲ ਇਸ ਜੋ ਹੈ ਸੰਕਟ ਦੀ ਜੋ ਸਥਿਤੀ ਦੇ ਵਿੱਚ ਕਿਵੇਂ ਨਜਿੱਠਣ, ਤਾਂ ਉਸ ਨੂੰ ਲੈ ਕੇ ਇਹ ਤਿਆਰੀ ਕਰਵਾਈ ਜਾ ਰਹੀ ਹੈ। ਉੱਥੇ ਹੀ ਜੋ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਲੋਕਾਂ ਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਸਾਥ ਦੇਣ ਦੀ ਲੋੜ ਹੈ, ਕਿਉਂਕਿ ਇਹ ਮਹਿਜ਼ ਇੱਕ ਰੂਟੀਨ ਅਭਿਆਸ ਕਰਵਾਇਆ ਜਾ ਰਿਹਾ ਹੈ। ਰੂਟੀਨ ਅਭਿਆਸ ਤਾਂ ਕਰਵਾਇਆ ਜਾ ਰਿਹਾ ਕਿਉਂਕਿ ਜੇਕਰ ਕੱਲ੍ਹ ਨੂੰ ਕੋਈ ਵੀ ਸਥਿਤੀ ਐਮਰਜੈਂਸੀ ਵਾਲੀ ਪੈਦਾ ਹੁੰਦੀ ਹੈ ਤਾਂ ਉੱਥੇ ਹੀ ਜੋ ਪਾਕਿਸਤਾਨ ਦੇ ਨਾਲ ਸਰਹੱਦੀ ਸੂਬੇ ਲੱਗਦੇ ਨੇ ਉਹਨਾਂ ਦੇ ਵਿੱਚ ਇਹ ਮੌਕ ਡਰਿੱਲਾਂ ਕਰਵਾਈਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਹੀ ਇਹ ਜੋ ਤੁਸੀਂ ਦੇਖ ਪਾ ਰਹੇ ਹੋ ਕਿ ਬਲੈਕ ਆਊਟ ਵੀ ਕਰਵਾਏ ਜਾ ਰਹੇ ਨੇ। ਤਾਂ ਉੱਥੇ ਹੀ ਤਸਵੀਰਾਂ ਤੁਹਾਡੇ ਨਾਲ ਪੰਜਾਬ ਦੇ ਕੁਝ ਜੋ ਹੈ ਜ਼ਿਲ੍ਹਿਆਂ ਦੀਆਂ ਸਾਂਝੀਆਂ ਕਰ ਰਹੇ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਸੰਗਰੂਰ, ਗੁਰਦਾਸਪੁਰ, ਨਾਲ ਹੀ ਨਾਲ ਤਰਨਤਾਰਨ, ਫਿਰੋਜ਼ਪੁਰ ਤੇ ਅੰਮ੍ਰਿਤਸਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਸੇ-ਪਾਸੇ ਤੁਹਾਨੂੰ ਘੁੱਪ ਹਨੇਰਾ ਨਜ਼ਰ ਆ ਰਿਹਾ ਹੋਣਾ। ਲੋਕਾਂ ਨੇ ਜੋ ਬਲੈਕਆਊਟ ਦਾ ਸਮਰਥਨ ਵੀ ਦਿੱਤਾ, ਉੱਥੇ ਹੀ ਪ੍ਰਸ਼ਾਸਨ ਨੇ ਵੀ ਕਿਹਾ ਸੀ ਕਿ ਲੋਕਾਂ ਦੀ ਭਲਾਈ ਦੇ ਲਈ ਇਹ ਪ੍ਰਸ਼ਾਸਨ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਤਾਂ ਕਿ ਲੋਕ ਅਵੇਅਰ ਹੋਣ, ਲੋਕ ਜਾਗਰੂਕ ਹੋਣ ਤੇ ਜੇਕਰ ਕੱਲ੍ਹ ਨੂੰ ਕੋਈ ਅਜਿਹੇ ਹਾਲਾਤ ਬਣਦੇ ਨੇ ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਇਸ ਹਾਲਾਤਾਂ ਨਾਲ ਨਜਿੱਠਣ ਦੇ ਲਈ ਤਿਆਰ ਕੀਤਾ ਜਾ ਰਿਹਾ। ਇਸੇ ਨੂੰ ਲੈ ਕੇ ਇਹ ਜੋ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਸੀਗੇ ਉਹਨਾਂ ਦੇ ਵੱਲੋਂ ਪਹਿਲਾਂ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ। ਅੱਜ ਜੋ ਸ਼ਾਮ ਨੂੰ 6 ਵਜੇ ਮੌਕ ਡਰਿੱਲਾਂ ਵੀ ਕਰਵਾਈਆਂ ਗਈਆਂ, ਉੱਥੇ ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ ਕਿ ਜੇਕਰ ਕੱਲ੍ਹ ਨੂੰ ਕੋਈ ਅੱਗ ਲੱਗਦੀ ਹੈ, ਕੋਈ ਐਮਰਜੈਂਸੀ ਵਾਲੇ ਹਾਲਾਤ ਪੈਦਾ ਹੁੰਦੇ ਨੇ ਤੇ ਨਾਲ ਹੀ ਨਾਲ ਜੇਕਰ ਤੁਸੀਂ ਜ਼ਖਮੀ ਹੁੰਦੇ ਹੋ ਜਾਂ ਤੁਹਾਡੇ ਸਾਥੀ ਜ਼ਖਮੀ ਹੁੰਦੇ ਨੇ ਤਾਂ ਉਹਨਾਂ ਨੇ ਕਿਵੇਂ ਇਸ ਹਾਲਾਤਾਂ ਦੇ ਨਾਲ ਨਜਿੱਠਣਾ, ਕਿਵੇਂ ਪ੍ਰਸ਼ਾਸਨ ਦਾ ਸਹਿਯੋਗ ਲੈਣਾ, ਕਿਵੇਂ ਪ੍ਰਸ਼ਾਸਨ ਤੱਕ ਪਹੁੰਚ ਕਰਨੀ ਹੈ। ਇਸ ਨੂੰ ਲੈ ਕੇ ਤੁਸੀਂ ਸੜਕਾਂ ਦੇ ਉੱਪਰ ਐਂਬੂਲੈਂਸਾਂ ਵੀ ਭੱਜਦੀਆਂ ਹੋਈਆਂ ਦੇਖੀਆਂ, ਨਾਲ ਹੀ ਨਾਲ ਜੋ ਹੈ ਉੱਥੇ ਅੱਗ ਬੁਝਾਉਣ ਵਾਲੇ ਯੰਤਰ ਵੀ ਤੁਸੀਂ ਦੇਖੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਦੇਖੀਆਂ। ਤੇ ਉੱਥੇ ਹੀ ਹੁਣ ਰਾਤ ਨੂੰ ਜੋ ਮੌਕ ਡਰਿਲ ਤੋਂ ਬਾਅਦ ਰਾਤ ਨੂੰ ਬਲੈਕਆਊਟ ਦਾ ਜੋ ਲੋਕਾਂ ਨੇ ਸਮਰਥਨ ਵੀ ਕੀਤਾ। ਤੁਸੀਂ ਦੇਖ ਪਾ ਰਹੇ ਹੋ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹ ਬਲੈਕਆਊਟ ਕੀਤਾ ਗਿਆ ਤੇ ਨਾਲ ਹੀ ਨਾਲ ਫਿਰ ਬਲੈਕਆਊਟ ਦਾ ਸਮਰਥਨ ਵੀ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਤੇ ਪੰਜ ਅਲੱਗ-ਅਲੱਗ ਥਾਵਾਂ ਦੀਆਂ ਦੇਖ ਪਾ ਰਹੇ ਹੋ, ਜਿੱਥੇ ਤੁਸੀਂ ਦੇਖ ਰਹੇ ਹੋ ਪਹਿਲਾਂ ਸੰਗਰੂਰ ਦੇ ਵਿੱਚ ਵੀ ਬਲੈਕਆਊਟ ਦੇਖਣ ਨੂੰ ਮਿਲਿਆ, ਨਾਲ ਹੀ ਨਾਲ ਫਿਰ ਗੁਰਦਾਸਪੁਰ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਜਿੱਥੇ ਬਲੈਕਆਊਟ ਦੇਖਣ ਨੂੰ ਮਿਲਿਆ। ਉੱਥੇ ਉੱਚੀ ਉੱਚੀ ਸਾਇਰਨ ਵੀ ਵਜਾਏ ਗਏ। ਸਾਇਰਨ ਵਜਾਉਣ ਤੋਂ ਬਾਅਦ ਜਿਵੇਂ ਹੀ ਸਾਇਰਨ ਵੱਜੇ ਤਾਂ ਉੱਤੇ ਹੀ ਜੋ ਹੈ ਲਾਈਟਾਂ ਬੰਦ ਹੋਣੀਆਂ ਸ਼ੁਰੂ ਹੋ ਗਈਆਂ। ਨਾਲ ਹੀ ਨਾਲ ਕਿਤੇ ਨਾ ਕਿਤੇ ਲੋਕਾਂ ਵੱਲੋਂ ਵੀ ਇਸ ਬਲੈਕਆਊਟ ਦਾ ਸਮਰਥਨ ਕੀਤਾ ਗਿਆ। ਨਾਲ ਹੀ ਨਾਲ ਤੁਸੀਂ ਅੰਮ੍ਰਿਤਸਰ ਦੀਆਂ ਤਸਵੀਰਾਂ ਵੀ ਦੇਖ ਰਹੇ ਹੋ। ਅੰਮ੍ਰਿਤਸਰ ਦੀ ਜੋ ਪਰਿਕਰਮਾ, ਉੱਥੇ ਵੀ ਜੋ ਲਾਈਟ ਨੂੰ ਕੁਝ ਸਮੇਂ ਦੇ ਲਈ ਬੰਦ ਰੱਖਿਆ ਗਿਆ, ਹਾਲਾਂਕਿ ਉਸ ਤੋਂ ਬਾਅਦ ਲਾਈਟ ਨੂੰ ਬਹਾਲ ਕਰ ਦਿੱਤਾ ਗਿਆ। ਪਰ ਤੁਸੀਂ ਜੋ ਮੌਕੇ ਦੀ ਵੱਖ-ਵੱਖ ਥਾਵਾਂ ਦੀ ਵੀਡੀਓ ਦੇਖ ਪਾ ਰਹੇ ਹੋ, ਜਿੱਥੇ ਫਿਰੋਜ਼ਪੁਰ, ਅੰਮ੍ਰਿਤਸਰ ਤੇ ਨਾਲ ਹੀ ਨਾਲ ਗੁਰਦਾਸਪੁਰ, ਸੰਗਰੂਰ ਤੇ ਤਰਨਤਾਰਨ ਦੇ ਵਿੱਚ ਇਹ ਬਲੈਕਆਊਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਹੋਰ ਥਾਵਾਂ ਤੇ ਵੀ ਪੰਜਾਬ ਦੇ ਵਿੱਚ ਜੋ ਬਲੈਕਆਊਟ ਰੱਖਿਆ ਗਿਆ, ਜੋ ਪਾਕਿਸਤਾਨ ਦੇ ਨਾਲ ਜੋ ਸਰਹੱਦੀ ਜੋ ਜ਼ਿਲ੍ਹੇ ਲੱਗਦੇ ਨੇ ਉਹਨਾਂ ਦੇ ਵਿੱਚ ਇਹ ਬਲੈਕਆਊਟ ਰੱਖਿਆ ਗਿਆ, ਜਿੱਥੇ ਲੋਕਾਂ ਦੇ ਵੱਲੋਂ ਸਮਰਥਨ ਵੀ ਦਿੱਤਾ ਗਿਆ। ਨਾਲ ਹੀ ਨਾਲ ਪ੍ਰਸ਼ਾਸਨ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਜੋ ਅਫਵਾਹਾਂ ਨੇ ਉਹਨਾਂ ਤੋਂ ਤੁਸੀਂ ਸੁਚੇਤ ਰਹਿਣਾ, ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਵਿੱਚ ਨਹੀਂ ਆਉਣਾ। ਮਹਿਜ਼ ਇੱਕ ਰੂਟੀਨ ਅਭਿਆਸ ਦੇ ਤਹਿਤ ਇਹ ਮੌਕ ਡਰਿੱਲਾਂ ਕਰਵਾਈਆਂ ਜਾ ਰਹੀਆਂ, ਨਾਲ ਹੀ ਨਾਲ ਜੋ ਇਹ ਬਲੈਕਆਊਟ ਕਰਵਾਏ ਜਾ ਰਹੇ ਨੇ, ਤਾਂ ਕਿ ਜੇਕਰ ਕੱਲ੍ਹ ਨੂੰ ਕੋਈ ਵੀ ਹਾਲਾਤ ਬਣਦੇ ਨੇ ਤਾਂ ਕਿਤੇ ਨਾ ਕਿਤੇ ਦੇਸ਼ ਦੀ ਨਾਗਰਿਕ, ਦੇਸ਼ ਦੇ ਜੋ ਜਨਤਾ ਉਹ ਕਿਤੇ ਨਾ ਕਿਤੇ ਨਾ ਹਾਲਾਤਾਂ ਨਾਲ ਲੜਨ ਦੇ ਲਈ, ਨਜਿੱਠਣ ਦੇ ਲਈ ਤਿਆਰ ਰਹੇ, ਆਪਣਾ ਬਚਾਅ ਕਰਨ ਦੇ ਲਈ ਤਿਆਰ ਰਹਿਣ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਜੋ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਕਿਤੇ ਤੁਹਾਨੂੰ ਲੱਗਦਾ ਕਿ ਜਿਵੇਂ ਹਸਪਤਾਲ ਵਗੈਰਾ ਅਜਿਹੀਆਂ ਚੀਜ਼ਾਂ ਨੇ ਜਿੱਥੇ ਲਾਈਟਾਂ ਬੰਦ ਨਹੀਂ ਕੀਤੀਆਂ ਜਾ ਸਕਦੀਆਂ, ਤਾਂ ਉੱਥੇ ਤੁਸੀਂ ਜੋ ਹੈ ਉਹਨਾਂ ਤਾਕੀਆਂ ਬਾਰੀਆਂ ਨੂੰ ਅੰਦਰੋਂ ਜੋ ਹੈ ਬਲੈਕ ਪਰਦੇ ਨਾਲ ਕਵਰ ਕਰਕੇ ਰੱਖੋ, ਤਾਂ ਕਿ ਲਾਈਟ ਜੋ ਹੈ ਉਹ ਬਾਹਰ ਨਾ ਆ ਸਕੇ। ਇਸੇ ਨਾਲ ਲੈ ਕੇ ਉਹਨਾਂ ਪ੍ਰਸ਼ਾਸਨ ਦੇ ਵੱਲੋਂ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸੀ। ਲੋਕਾਂ ਨੂੰ ਜੋ ਹੈ ਇਸ ਦਾ ਪੂਰਨ ਸਮਰਥਨ ਦੇਣ ਦੀ ਜੋ ਅਪੀਲ ਪ੍ਰਸ਼ਾਸਨ ਦੇ ਵੱਲੋਂ ਬਾਰ-ਬਾਰ ਕੀਤੀ ਜਾ ਰਹੀ ਸੀ। ਤੇ ਉੱਥੇ ਹੀ ਹੁਣ ਤੁਸੀਂ ਮੌਕੇ ਦੀਆਂ ਤੁਸੀਂ ਵੀਡੀਓ ਦੇਖ ਪਾ ਰਹੇ ਹੋ, ਜਿੱਥੇ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਤੁਹਾਨੂੰ ਇਹ ਜੋ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਹੋਣਗੀਆਂ, ਜਿੱਥੇ ਇਹ ਬਲੈਕਆਊਟ ਅੱਜ ਕੀਤਾ ਗਿਆ ਤੇ ਉੱਥੇ ਹੀ ਲੋਕਾਂ ਦੇ ਵੱਲੋਂ ਜੋ ਸਮਰਥਨ ਵੀ ਇਸ ਦਾ ਕੀਤਾ ਗਿਆ। ਉੱਚੀ ਉੱਚੀ ਸਾਇਰਨ ਵੱਜਦੇ ਦਿਖਾਈ ਦਿੱਤੇ, ਸੁਣਾਈ ਦਿੱਤੇ ਤੇ ਨਾਲ ਹੀ ਨਾਲ ਫਿਰ ਉਸ ਤੋਂ ਬਾਅਦ ਜੋ ਹੈ ਲੋਕਾਂ ਦਾ ਬਲੈਕਆਊਟ ਕੀਤਾ ਗਿਆ। ਸ਼ਹਿਰਾਂ ਦੇ ਵਿੱਚ ਹਨੇਰਾ, ਘੁੱਪ ਹਨੇਰਾ, ਆਸੇ-ਪਾਸੇ ਹਨੇਰਾ ਨਜ਼ਰ ਆਇਆ।
ਲਾਈਆਂ ਵੀ ਗਈਆਂ ਆਪਣੇ ਵਹੀਕਲਾਂ ਦੀਆਂ, ਪਰ ਜ਼ਿਆਦਾਤਰ ਲੋਕਾਂ ਦੇ ਵੱਲੋਂ ਸਮਰਥਨ।